ਯਾਰ ਬੜੇ ਜ਼ਬਰਦਸਤ ਕੱਢੇ ਤਾਂ ਹਾਂ ਹਾਂਜੀ ਹਾਂਜੀ ਹਾਂ ਚਲੇ ਜਲੇਬੀਆਂ ਵੀ ਬੱਲੇ ਬੱਲੇ ਕਰ ਛੜੀਆਂ ਨੇ ਪਕੌੜੇ ਵਾਲੋ ਕੀ ਨਾਮ ਤੇਰਾ ਅਲੀ ਕਿੱਥੋਂ ਆਇਆ ਵਾ ਤਾ ਬਾਦੋ ਆਇਆ ਜੀ ਜਵਾਨਾ ਤੇਰੀ ਮੌਜ ਲੱਗੀ ਆ ਫੇਰ ਤੇ ਯਾਰ ਜਲੇਬੀਆਂ ਵੀ ਬਣੀਆਂ ਬਾਦ ਕੜ ਛੜੀਆਂ ਨੇ ਤੇ ਪਕੌੜੇ ਉਸ ਤੋਂ ਬਾਅਦ ਨੇ ਤੇ ਆਹ ਕੀ ਹੈ ਬਤਰਾ ਇਹ ਆਪਣਾ ਮਿੱਠੇ ਲੱਡੂ ਨੇ ਮਿੱਠੇ ਲੱਡੂ ਆ ਤੇਰੇ ਤੇਰਾ ਕੀ ਨਾਮ ਆ ਯਾਸਰ ਅਲੀ ਜਾਸਰ ਪੱਟੀ ਹੈ ਜੀ ਹਜਵਾਨਾ ਤੇ ਆ ਕੀ ਆ ਕੀ ਹੈ ਕਤ ਲੰਮਾ ਹੈ ਅੱਛਾ ਇੱਕ ਤਲਾਮਾ ਵਾ ਜੀ ਇਹ ਕੰਮ ਪੁੱਤੋ ਠੀਕ ਚੱਲਣ ਡਿਆ ਵਾ ਹਮਾਰਾ ਸ਼ੁਕਰ ਹੈ ਸਭ ਠੀਕ ਹੈ ਇੱਥੇ ਤੇ ਤੁਮੋ ਜਲਦੀ ਪੀ ਅੱਛਾ ਕੀ ਰੇਟ ਲਾਇਆ ਪਟੌੜਿਆਂ ਦਾ 150 ਦਾ ਪਾਇਆ ਪਾਇਆ 150 ਦਾ 150 ਦਾ ਪਾਇਆ ਤੁਜਲੇਬੀਆਂ 100 ਦੀਆਂ ਪਾਇਆ 100 ਦੀਆਂ ਪਾਇਆ ਲੈ ਲੈ ਯਾਰ ਤੂੰ ਤੇ ਵਜਾ ਵਜਾ ਕਰਾਈ ਚਲਾ ਜਾਂਦੇ ਵਾ ਵਾਹ ਬਾਈ ਵਾਹ

ਬੂਹ ਰਿਸਪੈਕਟ ਤੁਸੀਂ ਮੇਲਾ ਜਿਹੜਾ ਉਹ ਦੇਖਣ ਦੇ ਜਿਹੜਾ ਸਾਡੇ ਪਿੰਡ ਨizampur moola singh ਵਾਲੇ ਤਹਿਸੀਲ ਸ਼ਾਹਕੋਟ ਡਿਸਟ੍ਰਿਕਟ ਨਨਕਾਣਾ ਸਾਹਿਬ ਪੰਜਾਬ ਚ ਹਰ ਸਾਲ 15 ਮਈ ਨੂੰ ਹੁੰਦਾ ਇਹ ਬਾਬੇ ਲਾਲ ਸ਼ਾਹ ਦਾ ਮੇਲਾ ਵਾ ਤੇ ਬਾਬਾ ਲਾਲ ਸ਼ਾਹ 1968 ਚ ਫੌਤ ਹੋਇਆ ਹੀ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਉਰਸ ਕਹ ਲੋ ਮੇਲਾ ਹਰ ਸਾਲ ਲੱਗਦਾ ਵਾ ਇਹ ਸਾਡੇ ਪਿੰਡ ਦੇ ਬਾਰ ਬਾਰ ਮਸ਼ਰਕ ਵਾਲੇ ਪਾਸੇ ਨਹਿਰ ਦੇ ਉੱਤੇ ਇਹ ਉਹਦਾ ਤਕੀਆ ਸੀ ਡੇਰਾ ਸੀ ਬਾਬੇ ਦਾ ਤੇ ਉਹ ਯੁਰਿਆਪ ਹੀ ਬਣਾਇਆ ਸੀ ਮਿੱਠੀ-ਮਿੱਠੀ ਪਾ ਕੇ ਬੂਟੇ-ਬਾਟੇ ਲਾਏ, ਬੋੜ-ਬਾਲ ਲਾਇਆ ਤੇ ਪਾਕਿਸਤਾਨ ਬਣਨ ਤੋਂ ਬਾਅਦ ਇਹ ਫਿਰ ਜਿਹੜਾ ਵਾ ਉਹ ਡੇਰਾ ਨਹਿਰ ਦੇ ਨਾਲ ਸੀ ਕਿਉਂਕਿ ਜਿਹੜੇ ਉਹਨੇ ਕਿਹਾ ਵੀ ਪੌਰ ਫਕੀਰ ਤੇ ਅਖੇ ਜੋਗੀ ਪੌਰ ਫਕੀਰ ਤੇ ਨਾ ਕਾੜੇ ਬਿਨਾ ਮੰਤਰਾਂ ਤੋਂ ਐ ਅਖੇ ਕੀਲੀਏ ਨਾ ਤੇ ਜ਼ਾਹਰਾ ਪਾਣੀ ਦੇ ਕਿਨਾਰੇ ਬਾਬਾ ਬਾਬੇ ਵਗੈਰਾ ਜਿਹੜੇ ਹੁੰਦੇ ਸੀ ਜੋਗੀ ਵਗੈਰਾ ਇਹ ਡੇਰੇ ਲਾਉਂਦੇ ਹੁੰਦੇ ਸੀ ਬਾਬਾ ਫਿਰ ਫੌਜ ਹੋ ਗਿਆ ਇਹ ਮੇਲਾ ਲੱਗਣਾ ਸ਼ੁਰੂ ਹੋ ਗਿਆ ਇੱਥੇ ਨਕਲੀ ਆਉਂਦੇ ਰਹੇ ਮਨਜ਼ੂਰ ਪੱਟੀ ਜਣਾ ਆਉਣ ਬੜਾ ਮਸ਼ਹੂਰ ਸੀਗਾ ਉਹ ਤੇ ਉਹ ਬੜਾ ਫੇਮਸ ਇਲਾਕੇ-ਲਾਗਲੇ ਪਿੰਡਾਂ ਤੋਂ ਲੋਕ ਇਹਨੂੰ ਮੇਲੇ ਨੂੰ ਵੇਖਣ ਵਾਸਤੇ ਹੁੰਦੇ ਸੀ ਨਕਲੀਏ ਕੁਆਲੀ ਬੜੀ ਟਾਪ ਕਲਾਸ ਇੱਥੇ ਹੁੰਦੀ ਰਹੀ ਆ ਤੇ ਇਹ ਬੜਾ ਜਾਇਜ਼ ਕਰਦੇ ਨੇ ਸਕੂਲੇ ਸਾਨੂੰ ਛੁੱਟੀ ਤੇ ਖੈਰ ਨਹੀਂ ਸੀ ਹੁੰਦੀ ਕਿਉਂਕਿ ਸਾਡੇ ਉਸਤਾਦ ਬੜੇ ਸਖਤ ਸੀ ਮੌਲਵੀ ਰੂਹਨ ਸਾਹਿਬ ਸੀ ਰਫੀਕ ਸਾਹਿਬ ਸਿਪਾਹੀ ਆੜੀ ਹੋ ਉਹ ਇਸ ਮਸਲਕ ਦੇ ਨਹੀਂ ਸੀ ਕਿ ਉਹ ਮੇਲੇ-ਮੂਲੇ ਵੇਂਦੇ ਹਾਂ ਮਾਸਟਰ ਹਦੈਤਨ ਬੱਤਾ ਸੀ ਚੇਲੇ ਆੜੀ ਉਹ ਅੱਲਾਹ ਨੂੰ ਸਿਹਤ ਦੇ ਜੇ ਵੀ ਹੈ ਉਹ ਕਹਿੰਦਾ ਸੀ ਬੇਦੀ ਛੋਟੇ ਛੁੱਟੀ ਕਰਦੇ ਹੋ ਅੱਜ ਨਿਕਲੀਏ ਲੱਗਣਾ ਪੱਟੀ ਲੱਗਣਾ ਹਾਂ ਤੇ ਇਸ ਤੋਂ ਇਲਾਵਾ ਸਾਨੂੰ ਛੁੱਟੀ ਨਹੀਂ ਮਿਲਦੀ ਛੁੱਟੀ ਸਾਨੂੰ ਮਿਲਣੀ ਚਾਹੀਦੀ ਜਿਸ ਮੇਲੇ ਦੀ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਸਕੂਲੇ ਤੇ ਅਸੀਂ ਜਾਂਦੇ ਨਹੀਂ ਸੀਗੇ ਵੀ ਡੰਡੇ ਡੁੰਡੇ ਮਾਸਟਰ ਬੜੇ ਮਾਰਦੇ ਆ ਤੇ ਚਲੋ ਇਹ ਵਾਵਾ ਤਫਰੀਸ਼ ਸਾਡੀ ਤੇ ਆ ਅਸੀਂ ਇਸ ਨਹਿਰ ਤੇ ਨਹਾਉਣਾ ਆ ਕੇ ਤੇ ਮੇਲੇ ਦੇ ਵਿੱਚ ਹਰ 15 ਮਈ ਨੂੰ ਹੁੰਦਾ ਹੈ ਗਰਮੀ ਹੁੰਦੀ ਤੇ ਅਸੀਂ ਜਾਇ ਕਰਨਾ ਇੱਕ ਅੱਛੀ ਨਹਿਰ ਸੀ ਉਸ ਜ਼ਮਾਨੇ 'ਚ 1970 80 ਦੇ ਦਰਮਿਆਨ ਦੀ ਮੈਂ ਗੱਲ ਕਰਨ ਦੇ ਆ ਤੇ ਬੜਾ ਅਸੀਂ ਇੰਜਾਇ ਕਰਦੇ ਹੋਂ ਸਾਬ ਤੇ ਸਾਡੇ ਆਸਤੇ ਇੱਕ ਇਹੋ ਹੀ ਓਨਲੀ ਤੇ ਜਿਹੜੀ ਹਿੰਦਾ ਵਨ ਐਂਡ ਓਨਲੀ ਜਿਹੜੀ ਐਂਟਰਟੇਨਮੈਂਟਸ ਇਹ ਮੇਲਾ ਹੀ ਹੁੰਦਾ ਜੀ ਸਾਲ ਦੇ ਵਿੱਚ ਤੇ ਦੂਸਰਾ ਇਹ ਆ ਵੀ ਹੁਣ ਵੀ ਇਹ ਮੇਲਾ ਲੱਗਾ ਹੋਇਆ ਤੁਸੀਂ ਦੇਖਣ ਦੇ ਜੇ ਤੇ ਬਾਕੀ ਜਿਹੜੇ ਦੇ ਹਿੱਸੇ ਨੇ ਉਹਨਾਂ ਨੂੰ ਮੈਂ ਹੁਣ ਦਿਖਾ ਰਿਹਾ ਵਾਂ ਤੇ ਸ਼ੋ ਵੀ ਐਂਜਾਇਟ ਸੋ ਥਿਸ ਵਾਸ ਆਵਰ ਓਲਡ ਕੈਨਲ ਵੀ ਵਾਸ ਬੈਸਟ ਸਟ੍ਰੀਮਰ ਇਨ ਥਿਸ ਕੈਨਲ ਔਰ ਅੱਪ ਤੋਂ ਇਹ ਪੱਕੀ ਬਣ ਗਈ ਹੈ ਯਹਾਂ ਸੇ ਅਸੀਂ ਸੁਮਿੰਗ ਸਿੱਖੀ ਹੈ ਔਰ ਫਿਰ 40 ਮੁਲਕੋ ਮੇ ਜੋ ਹੈ ਉਹ 스위밍 ਕੀ ਹੈ مختلف ਜੋ ਹੈ ਬੜੇ ਬੈਸਟ ਕੁਆਲਟੀ ਕੇ 스위밍 ਪੂਲ ਮੇ। ਤੋਂ ਮੇਲਾ ਜਾ ਰਹੀ ਸਾਰੀ ਹੈ ਜੀ ਤੇ ਫਿਰ ਆ ਜੋ ਤੇ ਬਾਕੀ ਸਾਰਾ ਮੇਲੇ ਦਾ ਉਹ ਨੂੰ ਹਣੇ ਜਾਂ। ਇਹ ਜੀ ਮੇਲਾ ਵਾ। ਮੇਲਾ ਲੱਗਾ ਤੁਸੀਂ ਵੇਖਣ ਦੇ ਜੇ। ਮौज ਲੱਗੀ। ਆ। ਜਾਓ। ਆ ਰਹੀ ਮੈਂ ਆਓ ਜੀ ਵਾਲੇਕੁਮ ਸਲਮਤ ਆਬਾਲਦ ਕੀ ਹਾਲ ਹੈ ਮੇਲਾ ਕਾਸਾ ਜਾ ਰਿਹਾ ਵਾ ਬਹੁਤ ਸ਼ੁਕਰ ਹੋ ਲੰਦਾ ਠੀਕ ਆ ਅਸਾ ਜਦੋਂ ਆਉਣਾ ਹੈਗਾ ਪੱਟੀ ਤੇ ਹੁਣ ਦੇ ਮੇਲੇ ਦਾ ਦੋਸ ਮਿਲਣ ਕੋ ਫਰਕ ਹੈ ਵਾ ਫਰਕ ਕੀ ਹੈ ਕਿੰਨਾ ਕੁ ਫਰਕ ਵਾ ਉਨਾਂ ਤੱਕ ਨੱਕਰੀ ਨਾ ਹੁਣ ਉਹਨਾਂ ਤੱਕ ਕੋਈ ਮਜ਼ਾ ਨਹੀਂ ਆ ਅਸਾ ਆ ਵਦ ਕੰਨ ਲੱਗੀਆਂ ਬਾਲਾ ਬੰਦਾ ਮਾਂ ਦਾ ਲਾ ਕਰਣਾ ਕਰ ਹਾਂ ਹਾਂ

食べたなら。 ਮੰਨ ਜਿ ਕਿਨੋੜੀ ਕਿ ਉਹ ਕੋਇਆ ਕਿ ਚਿਮੋਣੇ ਪਰ ਆ ਆਜ ਕੋਇਆ ਸਾਡਾ ਤੇਰੇ ਕੈਮਰਾ ਇਤਨਾ ਤੇਰੇ ਰਿਕਾਰਡਿੰਗ ਹੁੰਦਾ ਅੱਗੇ ਆਉਂਦੀ ਨਹੀਂ ਓਤੇ ਬਾਸੇ ਲਿਖਿਆ ਲਿਖਿਆ ਤੇ ਚੋ ਲਾਲਾ ਭਾਈ ਮੇਲਾ ਲਾਲਾ ਆ ਤੋ ਹਾਂ ਬੜਾ ਕੀ ਬਾਤ ਹੈ ਜੀ ਇਹ ਲਾਲਾ ਦਾ ਬਾਕ ਬੜਾ ਹੋ ਗਿਆ ਭਾਬੇ ਮਾਰਦੂਨ ਭਾਏ ਓਏ ਭਾਬੇ ਮਾਰਦੂਨ ਭਾਏ ਆ ਜੀ ਬੇਰ ਦੇ ਲਿਆਓ ਜੀ ਮੈਂ ਕਿਹਾ ਹਾਂ ਬਾਸ ਕਿ ਨੂੰ ਰੋਟੀ ਪਾ ਦੇ ਦਿਓ ਵਾਹ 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 ਇਹ ਕੈਮਰਾ ਖਿੱਚ ਲਿਆ ਤੁਸੀਂ 10 ਲੋਕਾਂ ਦੀ ਮੈਂ ਤੁਸੀਂ ਵੀ ਖਾਓ ਫੇਰ ਖਿੱਚ ਲਿਓ ਵਾਹ ਇੱਕ ਬੰਦੀ ਨਹੀਂ ਮੇਰਾ ਯਾਰ ਇਹਦਾ ਕਰ ਤੋ ਚਲੋ ਹੁਜੀ ਭਾਜੀ ਬਿੱਲੀ ਨੂੰ ਜੇ ਤਰੇ ਜੀ